ਇੱਥੇ ਮੈਂ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਬਹੁਤ ਧੱਕੇ ਖਾਧੇ, ਜੇਲ੍ਹ ਕੱਟੀ ਹੈ ਇੱਥੋਂ ਹੀ। ਕੋਈ ਐਸਾ ਵੈਸਾ ਕੰਮ ਹੁੰਦਾ, ਬੜੈਲ ਜੇਲ੍ਹ ਕੱਟੀ। ਉਹ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਬਾਰਾਂ, ਗਿਆਰਾਂ ਗਿਆਰਾਂ ਦੋ ਹਜ਼ਾਰ ਗਿਆਰਾਂ ਨੂੰ ਮੇਰੀ ਤਰੀਕ ਸੀ ਸੈਸ਼ਨ ਕੋਰਟ। ਅੱਜ ਪਤਾ ਦਿਵਸ ਦਿਨ ਕੀ ਹੈ? ਚਲੋ ਆਪਾਂ ਗੱਲਾਂ ਸਾਰੀਆਂ ਹੀ ਕਰਾਂਗੇ, ਕੋਈ ਚੱਕਰ ਨਹੀਂ। ਅੱਜ ਗਿਆਰਾਂ ਗਿਆਰਾਂ ਪੱਚੀ ਹੈ। ਗਿਆਰਾਂ ਗਿਆਰਾਂ ਦੋ ਹਜ਼ਾਰ ਗਿਆਰਾਂ ਨੂੰ ਥੱਪੜ ਡੇ ਸੀ, ਰਾਸ਼ਟਰ ਥੱਪੜ ਡੇ ਸੀ। ਕਿਹਦੇ ਵੱਜਿਆ ਸੀ? ਨਿਸ਼ਾਂਤ ਸ਼ਰਮੇ ਨੇ। ਕਿਹਨੇ ਮਾਰਿਆ ਸੀ? ਸਾਡੇ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ, ਇੱਥੋਂ ਦੇ ਸੈਸ਼ਨ। ਆਰਐਸਐਸ ਦੇ ਇੱਕ ਪਾਲਤੂ ਕੁੱਤੇ ਨੂੰ ਜਿਹਨੇ ਹੱਥ ਕੜੀਆਂ ਜਾਕੜੇ ਹੋਏ ਸ਼ੇਰ ਨਾਲ ਪੰਜਾ ਲੈਣ ਦੀ ਕੋਸ਼ਿਸ਼ ਕਰੀ। ਉਹਦੇ ਮੈਂ ਤਰੀਕ ਭੁਗਤਣਾ ਸੀ, ਪੇਸ਼ੀ ਮਾਨਸਾ ਤੋਂ ਸੈਸ਼ਨ ਕੋਰਟ 'ਚ ਪੈਂਦੀ ਸੀ। ਅਸੀਂ ਤੀਜੀ ਮੰਜ਼ਿਲ ਦੀ ਥੱਲੇ ਭਾਣਾ ਵਰਤਿਆ। ਇੱਕ ਕਾਂਡ ਹੋਰ ਹੋਇਆ ਸੀ ਉਸ ਦਿਨ, ਉਸੇ ਦਿਨ ਇੱਕ ਉਸ ਟਾਈਮ ਦਾ ਕਾਂਗਰਸ ਦਾ ਬਹੁਤ ਵੱਡਾ ਲੀਡਰ, ਅੱਜ ਭਾਜਪਾ ਦਾ ਬਹੁਤ ਵੱਡਾ ਲੀਡਰ, ਉਦੋਂ ਬਾਦਲ ਕੀ ਸਰਕਾਰ ਹੁੰਦੀ ਸੀ, ਉਹਨਾਂ ਨੇ ਬਹੁਤ ਧੋਇਆ ਸੀ ਇੱਥੇ ਹੀ ਜਮਾ ਸਾਹਮਣੇ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਅੱਜ ਕੱਲ੍ਹ ਭਾਜਪਾ 'ਚ ਕਾਂਗਰਸੀ ਬਹੁਤ ਵੱਡਾ ਕੌਣ ਹੈ। ਇੱਥੇ ਬਹੁਤ ਉਹਦੇ ਵੀ ਜੂਤ ਪਤੰਗ ਹੋਇਆ ਸੀ। ਗੱਲ ਆਏ ਹੈ, ਪੜ੍ਹੇ ਲਿਖੇ ਆ, ਖੇਡੇ ਆ ਬਹੁਤ ਵੱਡੇ ਲੈਵਲ ਤੇ। ਮੈਂ ਜੀਐਨਡੀ ਯੂਨੀਵਰਸਿਟੀ ਵੱਲੋਂ ਖੇਡਿਆ ਹੋਇਆ, ਬਾਕਸਿੰਗ ਪੜ੍ਹਿਆ ਚੰਗੇ ਵਧੀਆ। ਉਦੋਂ ਬਾਅਦ ਚਲੋ ਆਹ ਕੰਮਾਂ 'ਚ ਪੈ ਗਏ। ਹੁਣ ਨਸ਼ੇ ਵਿਰੁੱਧ ਲੜ ਰਹੇ ਆ ਜੰਗ ਪੂਰੀ ਜਾਂਚ ਕੇ ਜਮਾ, ਤੁਸੀਂ ਸਾਰੇ ਵੀਰ ਜਾਣਦੇ ਹੋ। ਪਰ ਜਿਹੜੀ ਇਹ ਯੂਨੀਵਰਸਿਟੀ ਹੈ, ਆਪਾਂ ਜਾਇਜ਼ ਆ, ਮੁੰਡਿਆਂ ਨੇ ਮੰਗ ਚੱਕੀ ਆ, ਬਹੁਤ ਚਮੋਂ ਦੇਖਦੇ ਆ, ਸਾਡਾ ਬਹੁਤ ਜੀ ਕਰਦਾ। ਹੁਣ ਇੱਕ ਤਾਂ ਗੈਪ ਹੋ ਗਿਆ ਜਨਰੇਸ਼ਨ ਦਾ, ਮੈਨੂੰ ਤਾਂ ਇਹ ਲੱਗਦਾ ਮੈਂ ਰਾਤ ਸੋਚੀ ਗਿਆ ਕਿ ਉਹ ਸੋਚਦਾ, ਤੁਸੀਂ ਵੀ ਸੋਚੋਗੇ, ਮੇਰੇ ਭਰਾ ਹੋ, ਵੱਡੇ ਹੋਵੋਗੇ ਤਾਂ ਚਾਹੇ ਜਿਹੜੇ ਮੇਰੀ ਉਮਰ ਦੇ ਉਹਨਾਂ ਨੂੰ ਪਤਾ ਹੈ। ਫਿਰ ਬੰਦਾ ਸੋਚਦਾ ਵੀ ਯਾਰ ਕਿਤੇ ਇਹ ਜੈਨ ਉਹ ਕੀ ਜੈਨ ਜੈਡ ਉਹੀ ਚੀਜ਼ ਤਾਂ ਨਹੀਂ, ਜੇ ਕਿਤੇ ਉਹ ਹੁੰਦੀ ਹੈ ਤਾਂ ਮੈਨੂੰ ਬਹੁਤ ਸਕੂਨ ਮਿਲਦਾ ਕਿ ਇਹ ਚੋਰ ਲੋਕ ਜੋ ਸਾਡਾ ਹੱਕ ਖੋਹ ਰਿਹਾ। ਇਹ ਯੂਨੀਵਰਸਿਟੀ ਕੱਲੀ ਪੰਜਾਬ, ਆਪਾਂ ਕਹਿੰਦੇ ਯੂਨੀਵਰਸਿਟੀ ਹੈ, ਯੂਨੀਵਰਸਿਟੀ ਚੰਡੀਗੜ੍ਹ ਸਾਡਾ ਹੈ। ਅਨੰਦਪੁਰ ਦਾ ਮਤਾ ਹੈ ਜੋ, ਉਹਦੇ 'ਚ ਨੌ ਨੰਬਰ ਲੈਣ ਅਨੰਦਪੁਰ ਦਾ ਮਤਾ ਤੁਸੀਂ ਪੜ੍ਹਿਆ ਸਾਰਿਆਂ ਨੇ? ਪੜ੍ਹੇ ਲਿਖੇ ਹੋ ਨੌਜਵਾਨੋ, ਇੱਧਰ ਵੇਖੋ ਅੱਖਾਂ 'ਚ ਅੱਖਾਂ ਮਿਲਾ ਕੇ, ਪੜ੍ਹਿਆ ਪੜ੍ਹਿਆ ਕਿਸੇ ਨੇ? ਕਿ ਉਹ ਫਿਰ ਕਾਮਯਾਬ ਕਿੱਥੋਂ ਜੋ ਅਨੰਦਪੁਰ ਦਾ ਮਤਾ ਨਹੀਂ ਪੜ੍ਹਦੇ ਜੋ ਆਪਣੇ ਉੱਨੀ ਸੌ ਚੁਰਾਸੀ 'ਚ ਲਿਖਿਆ ਗਿਆ, ਕਿਸੇ ਨੇ ਵੀ ਲਿਖਿਆ, ਆਪਣੇ ਸਿੱਖਾਂ ਦੀ ਪਹਿਲੀ ਮੰਗ ਹੈ, ਉਹਦੇ 'ਚ ਨੌ ਨੰਬਰ ਲਾਈਨ ਲਿਖੀ ਗਈ ਹੈ, ਚੰਡੀਗੜ੍ਹ ਪੰਜਾਬੀ ਬੋਲਦੇ ਖਿੱਤੇ ਪੰਜਾਬ ਦੇ ਨੇ। ਇਹਦਾ ਇਹ ਮਤਲਬ ਨਹੀਂ ਕਿ ਯੂਨੀਵਰਸਿਟੀ ਪੜ੍ਹਨ ਵਾਲੇ ਬੱਚੇ ਕੋਈ ਉਹ ਹਰਿਆਣੇ ਦੇ ਹੋਣ ਜਾਂ ਕੋਈ ਉਹ ਰਾਜਸਥਾਨ ਦੇ ਹੋਣ, ਉਹ ਸਾਥੋਂ ਉਹ ਵੀ ਸਾਡੇ ਭਰਾ ਨੇ। ਪਰ ਅਸਲ 'ਚ ਇਹ ਕਿਉਂ ਹੈ? ਇੱਕੋ ਇੱਕ ਵਰਲਡ ਦੀ ਯੂਨੀਵਰਸਿਟੀ ਹੈ ਜਿਹਤੇ ਪੈਸਾ ਪੰਜਾਬ ਦੇ ਸਰਦਾਰਾਂ ਦਾ ਲੱਗਿਆ। ਕਿਵੇਂ ਲੱਗਿਆ? ਅਠਾਰਾਂ ਸੌ ਪੰਜਾਹ 'ਚ ਜਦੋਂ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਉਨਤਾਲੀ ਚਲੇ ਗਏ, ਉਸ ਤੋਂ ਬਾਅਦ ਉਹਦੇ ਮੁੰਡੇ ਦਾ ਦਸ ਸਾਲ ਰਾਜ ਰਿਹਾ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਗੌਰਮੈਂਟ ਕਾਲਜ ਸੀ ਪਹਿਲਾਂ, ਗੌਰਮੈਂਟ ਕਾਲਜ ਲਾਹੌਰ ਖੋਲ੍ਹਿਆ।
ਉੱਥੋਂ ਉਹ ਤੋਂ ਵਿਗੜ ਕੇ ਇਹ ਯੂਨੀਵਰਸਿਟੀ ਬਣੀ। ਉਦੋਂ ਬਾਅਦ ਉਹ ਕਾਲਜ ਕਿੱਥੇ ਆਇਆ? ਹੁਸ਼ਿਆਰਪੁਰ। ਹੁਸ਼ਿਆਰਪੁਰ ਸੋਲਣ ਗਿਆ, ਸੋਲਣੋਂ ਫੇਰ ਕਿਤੇ ਗਿਆ, ਫੇਰ ਹਿਸਾਰ ਗਿਆ, ਹਿਸਾਰੋਂ ਉਰੇ ਚੰਡੀਗੜ੍ਹ ਆਇਆ ਤੇ ਸਰਦਾਰਾ ਅੰਗਰੇਜ਼ਾਂ ਨੇ ਹੱਥ ਖੜਾ ਕਰਤਾ, ਸਾਥੋਂ ਖਰਚ।
ਹੁਸ਼ਿਆਰਪੁਰ, ਹੁਸ਼ਿਆਰ ਨੇ, ਹਿਸਾਰ ਨਹੀਂ, ਹੁਸ਼ਿਆਰਪੁਰ।
ਹੁਸ਼ਿਆਰ ਹਿਸਾਰ ਵੀ ਗਿਆ ਸੀ, ਹੁਸ਼ਿਆਰਪੁਰ ਵੀ, ਤੇ ਦਿੱਲੀ ਵੀ ਗਿਆ।
ਨਹੀਂ।
ਦਿੱਲੀ ਵੀ ਦੋ ਕਾਲਜ ਖੋਲੇ ਸੀ। ਚਲੋ ਮਾਤਾ, ਮੈਨੂੰ ਗਲਤੀ ਲੱਗੀ, ਮਾਫ ਕਰਿਓ। ਦਿੱਲੀ ਵੀ ਦੋ ਕਾਲਜ ਖੋਲੇ ਸੀ ਸੇਮ ਟਾਈਮ। ਤਾਂ ਕੀ ਹੋਇਆ? ਇਹਨਾਂ ਨੇ ਅੰਗਰੇਜ਼ਾਂ ਨੇ ਹੱਥ ਖੜੇ ਕਰ ਦਿੱਤਾ। ਪੰਜਾਬ ਦੇ ਸਿੰਘਾਂ ਸਰਦਾਰਾਂ ਨੇ, ਸਿੱਖਾਂ ਨੇ, ਅਸਲ ਕਰ ਗੁਰੂ ਦੇ ਅਸਲੀ ਸਿੰਘਾਂ ਨੇ, ਜੋ ਅਸਲੀ ਲੜਾਕੇ ਨੇ, ਅਸਲੀ ਵੇਰ ਨੇ, ਜਿਨ੍ਹਾਂ ਦੀ ਇਹ ਧਰਤੀ ਆ ਸਾਰੀ, ਜਿਨ੍ਹਾਂ ਕਰਕੇ ਜਿਉਣ ਜੋਗੇ ਹੋਏ ਆ ਆਪਾਂ, ਉਹਨਾਂ ਨੇ ਆਪਦੇ ਜੇਬਾਂ ਚੋਂ ਫੰਡ ਪਾ ਕੇ ਯੂਨੀਵਰਸਿਟੀ ਬਣਾਈ ਸੀ, ਜਿਹਤੇ ਪੰਜਾਬ ਦਾ ਹੱਕ ਸੀ। ਪਹਿਲਾਂ ਅੰਗਰੇਜ਼ਾਂ ਨੇ ਪੰਜਾਬੀ ਵੀ ਨਹੀਂ ਅਲਾਉ ਕਰੀ ਸੀ। ਤਾਂ ਇਹ ਯੂਨੀਵਰਸਿਟੀ ਸਾਡੀ ਆ। ਫਿਰ ਆਪਾਂ ਉਹ ਚੁਰਾਸੀ ਦਾ ਮਤਾ, ਉਹ ਚ ਸਾਫ਼ ਕਿਹਾ ਗਿਆ। ਉਹ ਆਪਾਂ ਫਿਰ ਹੁਣ ਮੇਰੀਆਂ ਭੈਣਾਂ ਹੀ ਬੈਠੀਆਂ, ਗੱਲ ਕਰ ਤਾਂ ਆਮ ਗੱਲ ਆ ਇੱਥੇ ਨੂੰ ਖੁੱਲਾ ਵੀ ਅਸੀਂ ਸੰਦੂਕ ਲੈ ਕੇ ਕੀ ਕਰਨਾ ਹੈ? ਸਾਨੂੰ ਕੁੜੀ ਤੋਰੋ, ਸਾਨੂੰ ਚੰਡੀਗੜ੍ਹ ਹੀ ਦਿਓ ਸਾਡਾ, ਅਸੀਂ ਤੇ ਫੁਲਕਾਰੀ ਪਾਉਣੀ ਹੈ। ਚੰਡੀਗੜ੍ਹ ਹੀ ਸਾਡਾ ਹੈ, ਸਾਡੀ ਚੰਡੀਗੜ੍ਹ ਨਾਲ ਸਾਨੂੰ ਸਾਰਾ ਕੁਝ ਆ ਗਿਆ, ਯੂਨੀਵਰਸਿਟੀ ਵੀ ਆ ਗਈ, ਕਾਲਜ ਵੀ ਆ ਗਿਆ। ਸਾਡੀ ਤਾਂ ਮੰਗ ਯੂਨੀਵਰਸਿਟੀ ਦੀ ਹੈ। ਬਾਕੀ ਇਹ ਬੱਚੇ ਲੜ ਰਹੇ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਹੈ।
Punjab ਦਾ ਇੱਕ ਮੁੱਦਾ ਭਖਿਆ ਕਿ ਪੰਜਾਬ ਦੇ ਜਿਹੜੇ ਸਾਡੇ ਵਿਹਲੜ ਲੋਕ ਨੇ, ਹੁਣ ਚੰਡੀਗੜ੍ਹ ਨੂੰ ਲੈ ਕੇ, ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਬੜੀਆਂ ਲਲਕਾਰੇ ਮਾਰ ਰਹੇ ਨੇ। ਮੈਂ ਇੱਕ ਪੁੱਛਣਾ ਚਾਹੁੰਦਾ ਕਿ ਇੱਕ ਬੜੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ ਕਿ ਅਸੀਂ ਬ੍ਰਾਹਮਣਾਂ ਨੂੰ ਇਹ ਕਰ ਦਾਂਗੇ, ਬਾਹਮਣਾਂ ਦਾ ਜੇ ਨਹੀਂ ਹੋਣ ਦੇਣਾ, ਬਜਮ ਬਮ ਖਾਕੀ ਨਿੱਕਰਾਂ ਵਾਲਿਆਂ ਨੂੰ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਪੁੱਛਾਂ ਕਿ ਇਹ ਕੌਣ ਲੋਕ ਨੇ? ਇਹ ਉਹੀ ਲੋਕ ਨੇ ਕਦੇ ਦਿੱਲੀ ਧਰਨੇ ਤੇ ਬੈਠ ਜਾਂਦੇ ਨੇ, ਕਦੇ ਜਦੋਂ ਹੜ੍ਹ ਆ ਜਾਂਦੇ ਨੇ ਪਿੱਟ ਸਿਆਪਾ ਕਰਨ ਲੱਗ ਜਾਂਦੇ ਨੇ, ਮਰ ਗਏ, ਖਾ ਲਏ, ਡੁੱਬ ਗਏ, ਸਾਨੂੰ ਪੈਸੇ ਦੇ ਦਿਓ, ਸਾਨੂੰ ਫੰਡ ਦੇ ਦਿਓ, ਹੁਣ ਪੰਜਾਬੀ ਸਾਲ ਪਿੱਛੇ। ਇਹ ਉਹੀ ਲੋਕ ਨੇ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਆਰਕੈਸਟਰਾ ਨਚਾਉਣੀਆਂ ਨੇ, ਜਿਨ੍ਹਾਂ ਨੇ ਵਿਆਹਾਂ ਦੇ ਵਿੱਚ ਲੁੱਡੀਆਂ ਪਾਉਣੀਆਂ ਨੇ। ਇਹ ਉਹੀ ਲੋਕ ਨੇ, ਕਿਉਂਕਿ ਗੁਰੂ ਨਾਨਕ ਦੇ ਪੁੱਤ ਤਾਂ ਹੈ ਨਹੀਂ ਇਹ। ਕਿਉਂ ਕਾਰਨ ਕੀ ਆ? ਇਹ ਮੁਗਲਾਂ ਦੀ ਔਲਾਦ ਆ। ਇਹ ਉਹ ਲੋਕ ਨੇ ਜਿਹੜੇ ਕਦੇ ਦੁਸਹਿਰੇ ਨੂੰ ਨਿੰਦਦੇ ਨੇ, ਕਦੇ ਕਰਵਾ ਚੌਥ ਨੂੰ ਨਿੰਦਦੇ ਨੇ, ਕਦੇ ਇਹ ਦੀਵਾਲੀ ਤੇ ਟਿੱਪਣੀਆਂ ਕਰਦੇ ਨੇ। ਲੇਕਿਨ ਕਾਰਨ ਕੀ ਆ? ਕਿਉਂਕਿ ਜਹਾਦ ਦਾ ਹਿੱਸਾ ਨੇ ਇਹ, ਇਹ I S I ਦੇ ਏਜੰਟ ਨੇ। ਇੱਕ ਸਮਾਂ ਸੀ ਕਿ ਪੰਜਾਬ ਦੇ ਹਿੰਦੂਆਂ ਨੂੰ, ਪੰਜਾਬ ਦੇ ਸਨਾਤਨੀ ਨੇ, ਪੰਜਾਬ ਦੇ ਨਹੀਂ ਭਾਰਤ ਦੇ ਸਨਾਤਨੀਆਂ ਨੂੰ ਮੁਗਲਾਂ ਤੋਂ ਖਤਰਾ ਸੀ। ਹੁਣ ਮੁਗਲਾਂ ਤੋਂ ਖਤਰਾ ਨਹੀਂ ਹੈ, ਇਹ ਮੁਗਲਾਂ ਦੀ ਔਲਾਦ ਤੋਂ ਖਤਰਾ, ਜਿਹੜੇ ਅੱਜ ਧਰਨਿਆਂ ਤੇ ਬੈਠੇ ਨੇ, ਜਿਹੜੇ ਉਹਨਾਂ ਹਿੰਦੂ ਭੈਣ ਭਾਈਆਂ ਨੂੰ ਟਾਰਗੇਟ ਕਰਦੇ ਨੇ, ਜਿਹੜਾ ਹਮੇਸ਼ਾ ਹਿੰਦੂਆਂ ਦੇ ਹੀ ਤੀਰਥਾਂ ਨੂੰ, ਤਿਉਹਾਰਾਂ ਨੂੰ ਟਾਰਗੇਟ ਕਰਦੇ ਨੇ। ਕਿਉਂ?
ਅੱਜ ਇਹ I S I ਦਾ ਰਸਤਾ ਕਲੀਅਰ ਕਰਦੇ ਨੇ। ਜਿਹੜੇ ਜਹਾਦੀ ਲੋਕ ਨੇ, ਜਿਹੜੇ ਪਾਕਿਸਤਾਨ ਦੇ, ਅਫਗਾਨਿਸਤਾਨ ਦੇ, ਵੱਖ-ਵੱਖ ਕੰਟਰੀਆਂ ਦੇ ਜਿਹੜੇ ਮੁਹੰਮਦਨ ਨੇ, ਉਹ ਕਦੇ ਵੀ ਹਿੰਦੂਆਂ ਦੇ ਤਿਉਹਾਰਾਂ ਨੂੰ ਟਾਰਗੇਟ ਨਹੀਂ ਕਰਦੇ, ਕਦੇ ਵੀ ਉਹ ਬ੍ਰਾਹਮਣਾਂ ਨੂੰ ਨਾਮ ਲੈ ਕੇ ਨਹੀਂ ਬੋਲਦੇ, ਕਦੇ ਵੀ ਉਹ ਆਰ ਐਸ ਐਸ ਦੀਆਂ ਨਿੱਕਰਾਂ ਨੂੰ ਨਹੀਂ ਚੈੱਕ ਕਰਦੇ। ਪਰ ਇਹ ਜਿਵੇਂ ਇੱਕ ਸਮਾਂ ਸੀ, ਪਿਛਲੇ ਦਿਨੀ ਕਸ਼ਮੀਰ ਦੇ ਵਿੱਚ ਲੋਕਾਂ ਦੀਆਂ ਪੈਂਟਾਂ ਉਤਾਰ ਕੇ ਪਹਿਲਾਂ ਉਹਨਾਂ ਦਾ ਧਰਮ ਪੁੱਛਿਆ ਗਿਆ ਕਿ ਤੁਸੀਂ ਸੁੰਨਤ ਕੀਤੀ ਹੈ ਕਿ ਨਹੀਂ ਕੀਤੀ, ਕਿਆ ਇਹ ਹਿੰਦੂ ਨੇ ਕਿ ਕੌਣ ਨੇ। ਉਸੇ ਤਰ੍ਹਾਂ ਅੱਜ ਪੰਜਾਬ ਯੂਨੀਵਰਸਿਟੀ ਦੇ ਬਾਹਰ ਧਰਨੇ ਲਾਉਣ ਵਾਲੇ ਖਾਕੀ ਨਿੱਕਰਾਂ ਚੈੱਕ ਕਰ ਰਹੇ ਨੇ। ਕਿਉਂ, ਕਿਆ ਲੋੜ ਪੈ ਗਈ? ਤੁਸੀਂ ਨਿੱਕਰ ਦੇ ਪਿੱਛੇ ਕੀ ਦੇਖਣਾ? ਕਾਰਨ ਇਹ ਆ ਕਿ ਜਿੰਨੇ ਇਹ ਬੈਠੇ ਨੇ, ਇਹ ਸਿੱਖ ਨਹੀਂ ਹੈ, ਇਹ ਸਿੱਖੀ ਦੇ ਨਾਮ ਤੇ ਕਲੰਕ ਹੈ।
ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜਿਸ ਮਕਸਦ ਨੂੰ ਲੈ ਕੇ ਤੁਸੀਂ ਸੰਘਰਸ਼ ਲੜ ਰਹੇ ਹੈ, ਇਹ ਤਕਰੀਬਨ ਜਦੋਂ ਉੱਨੀ ਸੌ ਸੰਤਾਲੀ ਚ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਲਗਾਤਾਰ ਪੰਜਾਬ ਨੂੰ, ਸਿੱਖਾਂ ਨੂੰ ਸੰਘਰਸ਼ ਕਰਨੇ ਪਏ, ਕਿਉਂਕਿ ਜਿੰਨੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਅੱਜ ਤੁਸੀਂ ਉਸ ਆਜ਼ਾਦ ਦੇਸ਼ 'ਚ ਗੁਲਾਮ ਸਿੱਖ ਹੈ। ਸੋ ਸਾਨੂੰ ਸਭ ਤੋਂ ਪਹਿਲਾਂ ਇਹ ਅਹਿਸਾਸ ਕਰਨਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਇਸ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕਰਕੇ ਇਹ ਇੱਕ ਤਾਨਾਸ਼ਾਹੀ, ਇੱਕ ਡਿਕਟੇਟਰਸ਼ਿਪ ਲਾਗੂ ਕਰਨੀ ਚਾਹੁੰਦੇ ਹੈ, ਉਹ ਇੱਕ ਪੰਜਾਬ ਯੂਨੀਵਰਸਿਟੀ ਤੱਕ ਸੀਮਤ ਨਹੀਂ, ਇਹ ਪੰਜਾਬ ਨੂੰ ਉਹ ਘਸਿਆਰਾ ਬਣਾਉਣਾ ਚਾਹੁੰਦੇ ਹੈ, ਉਸ ਦਾ ਭਗਵਾਕਰਨ ਕਰਨਾ ਚਾਹੁੰਦੇ ਹੈ। ਸੋ ਸਾਨੂੰ ਖਾਸ ਕਰਕੇ ਨੌਜਵਾਨਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਜਦੋਂ ਵੀ ਕਿਤੇ ਪੰਜਾਬ ਤੇ ਸਰਕਾਰਾਂ ਦਾ ਜ਼ੁਲਮ ਹੋਇਆ, ਭਾਵੇਂ ਉੱਨੀ ਸੌ ਚੁਰਾਸੀ ਤੋਂ ਬਾਅਦ ਸਾਡੇ ਨੌਜਵਾਨਾਂ ਦਾ ਕਤਲੇਆਮ ਹੋਇਆ, ਤੁਹਾਡੇ ਬਜ਼ੁਰਗ ਉਸ ਸੰਘਰਸ਼ ਦੀ ਭੇਟ ਚੜੇ। ਉਹਨੂੰ ਰੋਕਣ ਵਾਸਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸਮੁੱਚੀ ਟੀਮ ਨੇ, ਭਾਈ ਦਿਲਾਵਰ ਸਿੰਘ ਬੱਬਰ ਨੇ ਆਪਣੇ ਕੁਰਬਾਨਾਂ, ਆਪਣੇ ਪ੍ਰਾਣਾਂ ਦੀ ਕੁਰਬਾਨੀ ਦੇ ਕੇ ਉਹ ਜ਼ੁਲਮ ਨੂੰ ਰੋਕਿਆ। ਭਾਵੇਂ ਪਾਣੀ ਦੀ ਗੱਲ ਕਰੀਏ, ਪਾਣੀ ਦੇ ਹੱਕਾਂ ਨੂੰ ਭਾਈ ਬਲਵਿੰਦਰ ਸਿੰਘ ਜਟਾਣਾ ਬੱਬਰ, ਭਾਈ ਚਰਨਜੀਤ ਸਿੰਘ ਚੰਨਾ ਬੱਬਰ ਨੇ ਰੋਕਿਆ। ਸੋ ਲੋੜ ਹੈ, ਇਹ ਜਦੋਂ ਵੀ ਕੋਈ ਸਰਕਾਰ ਜ਼ੁਲਮ ਕਰਦੀ ਹੈ, ਇਹ ਨੌਜਵਾਨ ਸਮਰੱਥ ਹੈ ਉਹਦਾ ਮੁਕਾਬਲਾ ਕਰਨ ਵਾਸਤੇ।